ਅੱਛਾ, ਜੇ ਟਰਾਲੀ ਖੁੱਭ ਜੇ, ਮਤਲਬ ਇਹਦੇ ਨਾਲ ਹੀ ਤੁਸੀਂ ਧੱਕਾ ਲਾ ਸਕਦੇ ਹੋ?
ਹਾਂ ਹਾਂ, ਜਿਵੇਂ ਆਪਾਂ ਜੇਸੀਬੀ ਨਾਲ ਧੱਕਾ ਨਹੀਂ ਲਾਉਂਦੇ, ਧੱਕਾ ਲਾ ਦਿਓ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ।
ਹਾਂ ਹਾਂ, ਜੇਸੀਬੀ ਨਾਲ। ਉਹ ਬਈ ਇੱਕ ਗੱਲ ਦੱਸਿਓ, ਚਲੋ ਮਜ਼ਬੂਤ ਤਾਂ ਬਹੁਤ ਘੈਂਟ ਆ, ਜਿਵੇਂ ਕਹਦੀਏ ਤੁਸੀਂ ਦੱਸ ਵੀ ਦਿੱਤਾ, ਵੈਸੇ ਦਿੰਦੀ ਅਮੀ ਨੇ ਬਈ, ਪਰ ਇਹ ਗੱਲ ਦੱਸਿਓ, ਇਹ ਤੁਸੀਂ ਆਪ ਤਿਆਰ ਕਰਵਾਇਆ ਸੀ ਜਾਂ ਫਿਰ ਇਸੇ ਤਰ੍ਹਾਂ ਲੈਤਾ ਸੀ?
ਹਾਂ ਹਾਂਜੀ ਹਾਂਜੀ ਵੀਰੇ, ਇਹ ਮੋਗੇ ਰੋਡ ਕੋਲੋਂ ਜੀਰਾ ਰੋਡ, ਜੀਰਾ ਜੀਰਾ ਰੋਡ ਆ।
ਮੋਗੇ ਤੋਂ ਜੀਰਾ ਰੋਡ।
ਹਾਂਜੀ, ਜੀਰਾ ਰੋਡ ਕੋਲੋਂ ਆਪਾਂ ਕਰਵਾਇਆ ਸੀ ਤਿਆਰ ਇਹ।
ਹਾਂਜੀ। ਅੱਛਾ, ਬੈਟਰੀ ਇਹਦੀ ਕਿੰਨਾ ਟਾਈਮ ਪਹਿਲਾਂ ਰਖਾਈ ਹੋਈ ਆ?
ਬੈਟਰੀ ਇਹਦੀ ਮਤਲਬ ਮੇਰੇ ਹਿਸਾਬ ਨਾਲ ਹੋਣ ਵਾਲੇ ਆ ਸੱਤ ਅੱਠ ਮਹੀਨੇ। ਇਹਨਾਂ ਆਹ ਡਿਸਟ੍ਰੀਬਿਊਟਰ ਵੀ ਨਵਾਂ ਲਵਾਇਆ ਹੋਇਆ।
ਅੱਛਾ, ਡਿਸਟ੍ਰੀਬਿਊਟਰ ਨਵਾਂ ਲਵਾਇਆ ਹੋਇਆ।
ਹਾਂ, ਨਵਾਂ ਲਵਾਇਆ ਹੋਇਆ, ਇਹ ਮੋਗੇ ਵਾਲੇ ਤੋਂ ਲਵਾਇਆ ਸੀ।
ਠੀਕ ਹੈ ਜੀ। ਓਕੇ, ਠੀਕ ਹੈ ਜੀ।
ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਪੈਪ ਲੀਕ, ਕੋਈ ਇਹੋ ਜਿਹਾ ਗੱਲਬਾਤ ਨਹੀਂ ਹੈਗੀ, ਸੈੱਟ ਆ
ਹੂੰ ਨਹੀਂ, ਹਾਈਟ ਇਹਦੀ ਉਚਾਈ ਨਿਕਲ ਜਾਂਦੀ ਆ।
ਵੀਰੇ। ਹੁਣ ਤਾਂ ਇਹ ਮੇਰੇ ਹਿਸਾਬ ਨਾਲ ਆਹ ਅੱਠ ਫੁੱਟ ਦੀਆਂ ਲੱਤਾਂ ਜੀਆਂ,
ਅੱਛਾ, ਅੱਠ ਫੁੱਟ ਤਾਂ ਲੱਤਾਂ ਹੀ ਨੇ ਇਹਦੀਆਂ।
ਹਾਂ ਲੱਤਾਂ ਅੱਠ ਫੁੱਟ ਆ।
ਹਾਂਜੀ
ਇੱਥੋਂ ਦੇਖ ਲਓ ਵੀ ਆ ਤਿੰਨ ਫੁੱਟ ਉੱਚਾ ਵਾ, ਅੱਠ ਤੇ ਤਿੰਨ ਗਿਆਰਾਂ, ਇਹ ਗਿਆਰਾਂ ਫੁੱਟ ਉੱਚਾ ਜਾਂਦਾ।
ਹਾਂਜੀ। ਗਿਆਰਾਂ, ਹਾਂਜੀ, ਗਿਆਰਾਂ ਫੁੱਟ ਉੱਚਾ।
ਹਾਂ, ਜੇ ਆਪਾਂ ਆਹ ਗਲੀਆਂ 'ਚ ਪਾ ਲਈਏ ਉੱਤੇ, ਆਹ ਗਲੀਆਂ 'ਚ ਪਾ ਲਿਆ, ਫਿਰ ਇਹ ਜਾਊਗਾ ਜੇ ਲਾ ਲਓ ਸਭ ਉਹੀ ਡੇਢ ਫੁੱਟ ਉੱਚਾ ਲਾ ਲਓ, ਤੇਰਾਂ ਚੌਦਾਂ।
ਹਾਂਜੀ। ਅੱਛਾ, ਲਓ ਵੀ ਮਿੱਤਰੋ, ਕੀ ਹਾਲ ਚਾਲ ਨੇ ਸੱਜਣੋ? ਅੱਜ ਨਾ ਇੱਕ ਵਿਲੱਖਣ ਜੀ ਵੀਡੀਓ ਤੁਹਾਡੇ ਵਾਸਤੇ ਸਪੈਸ਼ਲ ਲੈ ਕੇ ਆਏ ਆ। ਵਿਲੱਖਣ ਵੀਡੀਓ ਇਸ ਕਰਕੇ ਆ, ਵੈਸੇ ਤਾਂ ਅਸੀਂ ਖੇਤੀਬਾੜੀ ਦੇ ਨਾਲ ਜੁੜਿਆ ਹਰ ਇੱਕ ਜਿਵੇਂ ਕਹਿ ਦਈਏ ਵਹੀਕਲ ਸੰਦ ਤੁਹਾਡੇ ਰੂਬਰੂ ਕਰਦੀ ਰਹਿੰਦੇ ਆ, ਪਰ ਅੱਜ ਵੀ ਨਾ ਇੱਕ ਐਸਾ ਜਿਵੇਂ ਕਹਿ ਦਈਏ ਵਹੀਕਲ ਤੁਹਾਡੇ ਵਾਸਤੇ ਲੈ ਕੇ ਆਏ ਮਿੱਤਰੋ, ਜਿਹੜਾ ਜੁੜਿਆ ਖੇਤੀਬਾੜੀ ਦੇ ਨਾਲ ਸੰਬੰਧਿਤ ਹੈ, ਕਿਸਾਨੀ ਦੇ ਨਾਲ ਸੰਬੰਧਿਤ ਹੈ, ਪਰ ਉਹਦੇ ਵਿੱਚ ਥੋੜਾ ਜਿਹਾ ਡਿਫਰੈਂਟ ਹੈ। ਡਿਫਰੈਂਟ ਕਿਉਂ ਹੈ? ਕਿਉਂਕਿ ਮਿੱਤਰੋ, ਜੇ ਕਿਸੇ ਸੱਜਣ ਨੇ ਕੋਈ ਕਾਰੋਬਾਰ ਚਲਾਉਣਾ ਨਾ, ਜਿਵੇਂ ਕਹਿ ਦਈਏ ਡੰਪ ਲਾਉਣਾ ਰੇਤਾ ਬਜਰੀ ਦਾ, ਉਹਨਾਂ ਵਾਸਤੇ ਇੱਕ ਇਹ ਅਹਿਮ ਭੂਮਿਕਾ ਨਿਭਾਉਂਦਾ ਹੁੰਦਾ। ਉਹ ਕਿਹੜੀ ਚੀਜ਼ ਹੈ, ਉਹ ਕਿਹੜੀ ਚੀਜ਼ ਦਾ ਮੇਨ ਰੋਲ ਹੁੰਦਾ ਡੰਪ ਦੇ ਵਿੱਚ, ਉਹ ਆ ਤੁਹਾਡੇ ਸਾਹਮਣੇ ਖੜੀ ਹੈ ਮਿੱਤਰੋ। ਨਾ ਇਹ ਜਿਵੇਂ ਕਹਿ ਦਈਏ ਲੋਡਰ ਲੈ ਕੇ ਆਏ ਅਸੀਂ ਤੁਹਾਡੇ ਵਾਸਤੇ, ਪੱਚੀ ਗਿਆਰਾਂ ਟਰੈਕਟਰ ਹੈ ਇਹ ਖੜਾ ਮਿੱਤਰੋ ਪਿੰਡ ਵਸੀਆਂ ਤੇ ਜ਼ਿਲ੍ਹਾ ਪੈ ਜਾਂਦਾ ਲੁਧਿਆਣਾ, ਰਾਏਕੋਟ ਦੇ ਜਾਣੀ ਕਿ ਬਿਲਕੁਲ ਲਾਗੇ ਪਿੰਡ ਪੈ ਜਾਂਦਾ। ਤੇ ਬਾਕੀ ਆਪਣੇ ਨਾਲ ਜੁੜਿਆ ਹੋਇਆ ਸਾਡਾ ਭਰਾ ਬਲਵੀਰ, ਤੇ ਜਿਹੜੇ ਬਾਈ ਦੇ ਘਰੇ ਖੜੇ ਆ ਉਹ ਫੁੱਲ ਡਿਟੇਲ ਦੱਸ ਦੇਣਗੇ ਵੀ ਇਹਦੇ ਵਿੱਚ ਕੀ ਕੀ ਗੱਲਾਂ ਬਾਤਾਂ ਨੇ ਤੇ ਕੀ ਰੇਂਜ ਦਾ, ਕਿੰਨਾ ਮਾਡਲ ਹੈ, ਕਿੰਨੇ ਕੁ ਦਾ ਇਹ ਸੇਲ ਕਰਨਾ ਹੈ। ਤੇ ਜਿਹੜੇ ਭਰਾਵਾਂ ਨੇ ਮਿੱਤਰੋ ਇਹ ਚੀਜ਼ ਚਾਹੀਦੀ ਨੇ, ਇਹ ਲੋਡਰ ਚਾਹੀਦਾ, ਵੀਡੀਓ ਨੂੰ ਸ਼ੇਅਰ ਕਰਕੇ ਉਹ ਸੱਜਣਾ ਤੱਕ ਪਹੁੰਚਾ ਦਿਓ। ਤੁਹਾਡਾ ਕੋਈ ਰਿਸ਼ਤੇਦਾਰ ਵੀ ਹੋ ਸਕਦਾ, ਤੁਹਾਡਾ ਕੋਈ ਮਿੱਤਰ ਪਿਆਰਾ ਵੀ ਹੋ ਸਕਦਾ। ਪਹਿਲਾਂ ਆਪਾਂ ਮਿਲ ਲਈਏ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਲਵੀਰ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਬਹੁਤ ਵਧੀਆ।
ਠੀਕ ਹੋ? ਬਹੁਤ ਦਿਨ ਹੋ ਗਏ ਤੁਹਾਨੂੰ ਫੋਨ ਲਾਉਂਦਿਆਂ ਨੂੰ, ਕਹਿੰਦੇ ਆਪਣੇ ਲਵੇ ਲੋਡਰ ਵਿਕਾਊ ਹੈ।
ਹਾਂ ਹਾਂ ਵੀਰੇ, ਹਾਂਜੀ ਹਾਂਜੀ ਹਾਂਜੀ, ਤੁਹਾਡੀਆਂ ਵੀਡੀਓ ਦੇਖੀ ਜੀ ਵੀਰੇ ਮੈਂ।
ਅੱਛਾ ਬਾਈ, ਕਿਉਂ ਤੁਸੀਂ ਅੱਛਾ ਸਾਡੀ ਵੀਡੀਓ ਦੇਖਦੇ ਹੁੰਦੇ ਹੋ ਬਾਈ, ਕਿਉਂ ਸੇਲ ਆ ਪਹਿਲਾਂ ਤੇ ਇਹ ਦੱਸ ਦਿਓ।
ਹਾਂ, ਸੇਲ ਵੀਰੇ ਆਏ ਆ ਥੋੜ੍ਹਾ ਜਿਹਾ ਮੇਰੇ, ਇੱਕ ਤਾਂ ਤੁਹਾਨੂੰ ਪਤਾ ਹੀ ਸੀ, ਤੁਹਾਨੂੰ ਦੱਸ ਕੇ ਵੀ ਸੱਟ ਲੱਗ ਗਈ ਸੀ।
ਹਾਂਜੀ, ਸੱਟ ਲੱਗ ਗਈ। ਹਾਂਜੀ।
ਇੱਕ ਟਰੈਕਟਰ ਆਪਣੇ ਕੋਲ ਵੱਧ ਆ, ਦੋ ਟਰੈਕਟਰ ਆ ਜੀ ਹੋਰ, ਇੱਕ ਹੋਰ ਹੈਗਾ।
ਅੱਛਾ ਅੱਛਾ, ਦੋ ਟਰੈਕਟਰ ਨੇ, ਇੱਕ ਇੱਕ ਤੁਸੀਂ ਇਹਨੇ ਸੇਲ ਕਰਨਾ।
ਹਾਂ ਹਾਂਜੀ, ਇੱਕ ਸੇਲ ਕਰ ਦਿੰਦੇ ਆ, ਚਲ ਇੱਕ ਹੁਣ ਵਾਧੂ ਹੀ ਆ ਇਹ।
ਠੀਕ ਹੈ ਜੀ।
ਹਾਂਜੀ, ਟਰੈਕਟਰ 'ਚ ਕੋਈ ਨੁਕਸ ਨਹੀਂ ਹੈਗਾ।
ਹਾਂਜੀ।
ਆ ਮੂਹਰਲੇ ਟਾਇਰ ਹਜੇ ਪਵਾਇਆ ਨੂੰ ਮੈਂ ਕਹਿੰਦਾ ਤਿੰਨ ਕੁ ਮਹੀਨੇ ਹੋਏ ਆ।
ਅੱਛਾ।
ਤਿੰਨ ਮਹੀਨਿਆਂ ਦੇ ਨਾਲ ਆਪਾਂ, ਤੁਸੀਂ ਯਕੀਨ ਨਹੀਂ ਮੰਨਣਾ, ਆਪਾਂ ਦੋ ਹਜ਼ਾਰ ਰੁਪਏ ਦਾ ਕੰਮ ਮਸਾਂ ਕੀਤਾ ਇਹਦੇ ਨਾਲ।
ਹੂੰ ਹਾਂਜੀ। ਅੱਛਾ, ਤਿੰਨ ਮਹੀਨੇ ਦੇ ਵਿੱਚ ਦੋ ਹਜ਼ਾਰ ਦਾ ਕੰਮ ਕੀਤਾ।
ਹਾਂਜੀ ਹਾਂਜੀ ਹਾਂਜੀ, ਤੇ
ਓਕੇ, ਵੈਸੇ ਵੀ ਕੰਪੀਟੀਸ਼ਨ ਦਾ ਜ਼ਮਾਨਾ ਹੁਣ, ਡੰਪ ਲੱਗ ਬਹੁਤ ਗਏ ਹਨਾ।
ਹਾਂ ਹਾਂ ਬਿਲਕੁਲ ਸਹੀ ਹੈ ਜੀ। ਹਾਂਜੀ ਹਾਂਜੀ
ਤੇ ਲਓ ਮਿੱਤਰੋ, ਜਾਣੀ ਕਿ ਇਹ ਟਰੈਕਟਰ ਵਿਕਾਊ ਆ ਬਈ। ਇਹ ਹੈਗਾ ਜੀ ਪੱਚੀ ਗਿਆਰਾਂ।
ਹਾਂਜੀ, ਚਾਹੇ ਹਾਂਜੀ ਪੱਚੀ ਗਿਆਰਾਂ ਟਰੈਕਟਰ, ਟਰਾਲੀ ਨੂੰ ਟਰਾਲੀ ਖੁੱਭ ਜੇ, ਟਰਾਲੀ ਨੂੰ ਧੱਕਾ ਲਾ ਲੈਣ ਜੇ, ਇਹਦੀ ਲੱਤ ਜੀ ਜਾਨ ਵੀ ਮਾੜੀਆਂ ਵਾ, ਕੋਈ ਵਿੰਗੀ ਨਹੀਂ ਹੋਊ, ਕੋਈ ਟੁੱਟੂ ਨਹੀਂ।
ਹਾਂਜੀ। ਅੱਛਾ, ਜੇ ਟਰਾਲੀ ਖੁੱਭ ਜੇ, ਮਤਲਬ ਇਹਦੇ ਨਾਲ ਹੀ ਤੁਸੀਂ ਧੱਕਾ ਲਾ ਸਕਦੇ ਹੋ?
ਹਾਂ ਹਾਂ, ਜਿਵੇਂ ਆਪਾਂ ਜੇਸੀਬੀ ਨਾਲ ਧੱਕਾ ਨਹੀਂ ਲਾਉਂਦੇ, ਧੱਕਾ ਲਾ ਦਿਓ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ, ਪੂਰਾ ਸਿਰਾ,
ਹਾਂ ਹਾਂ, ਜੇਸੀਬੀ ਨਾਲ। ਓਕੇ ਜਾਂ ਓਕੇ, ਜਾਣੀ ਕਿ ਆਹ ਚੀਜ਼ਾਂ ਤੁਹਾਡੀਆਂ ਮਜ਼ਬੂਤ ਨੇ।
ਪੂਰੀਆਂ ਫੁੱਲ ਮਜ਼ਬੂਤ ਆ ਵੀਰੇ।
ਓਕੇ ਬਈ, ਇੱਕ ਗੱਲ ਦੱਸਿਓ,
ਹਾਂ ਹਾਂਜੀ।
ਹਾਂਜੀ
ਚਲੋ ਮਜ਼ਬੂਤ ਤਾਂ ਬਹੁਤ ਘੈਂਟ ਆ, ਜਿਵੇਂ ਕਹਦੀ ਤੁਸੀਂ ਦੱਸ ਵੀ ਦਿੱਤਾ, ਵੈਸੇ ਦਿੰਦੀ ਅਮੀ ਨੇ ਬਈ।
ਹਾਂਜੀ
ਪਰ ਇਹ ਗੱਲ ਦੱਸਿਓ, ਇਹ ਤੁਸੀਂ ਆਪ ਤਿਆਰ ਕਰਵਾਇਆ ਸੀ ਜਾਂ ਫਿਰ ਇਸੇ ਤਰ੍ਹਾਂ ਲੈਤਾ ਸੀ?
ਵੀਰੇ, ਇਹ ਮੋਗੇ ਰੋਡ ਕੋਲੋਂ ਜੀਰਾ ਰੋਡ, ਜੀਰਾ ਜੀਰਾ ਰੋਡ ਆ।
ਮੋਗੇ ਤੋਂ ਜੀਰਾ ਰੋਡ।
ਹਾਂਜੀ, ਜੀਰਾ ਰੋਡ ਕੋਲੋਂ ਆਪਾਂ ਕਰਵਾਇਆ ਸੀ ਤਿਆਰ ਇਹ।
ਹਾਂਜੀ, ਅੱਛਾ, ਇਹ ਤਿਆਰ ਕਰਵਾਇਆ ਸੀ।
ਉਹ ਸਮੇਂ ਦੇ ਵਿੱਚ ਇਹ ਪਚਾਸੀ ਹਜ਼ਾਰ ਰੁਪਏ ਦਾ ਤਿਆਰ ਹੋਇਆ ਸੀ। ਅੱਜ ਤੋਂ ਇਹਨੂੰ ਹੋ ਗਏ ਸਾਡੇ ਕੋਲੇ ਪੰਜ ਸੱਤ ਸਾਲ ਹੋ ਗਏ ਨੇ, ਵੱਧ ਹੋ ਗਏ।
ਅੱਛਾ, ਜਾਣੀ ਕਿ ਸੱਤ ਸਾਲ ਪਹਿਲਾਂ ਇਹ ਪਚਾਸੀ ਹਜ਼ਾਰ ਦਾ ਤਿਆਰ ਕਰਵਾਇਆ ਸੀ।
ਹਾਂਜੀ, ਪਚਾਸੀ ਹਜ਼ਾਰ ਰੁਪਏ ਲਾਇਆ ਸੀ ਇਹ ਤੇ।
ਓਕੇ ਓਕੇ, ਇਕੱਲੇ ਸਿਸਟਮ ਤੇ।
ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਬਈ ਇਹਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਵੀ ਇਹ ਕਿੰਨੇ ਇੰਚੀ ਪੰਪ ਲੱਗਿਆ ਹੁੰਦਾ ਇਹਨੂੰ?
ਥੱਲੜਾ ਵੀਰੇ ਮੇਰੇ ਹਿਸਾਬ ਨਾਲ ਦੋ ਇੰਚੀ ਆ, ਤਿੰਨ ਹੋਵੇ।
ਓਕੇ
ਹਾਂਜੀ, ਤੇ ਉਤਲਾ ਤੁਹਾਨੂੰ ਦਿਸੀ ਜਾਂਦਾ ਸਵਾ ਕੁ ਇੰਚੀ ਉਹਦਾ ਹੋਊ ਮੇਰੇ ਹਿਸਾਬ ਨਾਲ।
ਓਕੇ, ਠੀਕ ਹੈ।
ਹਾਂ, ਕੋਈ ਪ੍ਰੋਬਲਮ ਨਹੀਂ ਵੀਰੇ, ਬਹੁਤ ਵਧੀਆ ਸੈੱਟ ਚੱਲਦਾ ਇਹ।
ਓਕੇ,
ਅਗਲਾ ਚਲਾ ਕੇ ਚੈੱਕ ਕਰਕੇ ਲੈ ਜਾਵੇ, ਆਪਾਂ ਨੂੰ ਇਹ ਨਹੀਂ ਹੈਗਾ ਟਰਾਲੀ ਭਰ ਲਵੇ।
ਠੀਕ ਹੈ ਜੀ, ਮਤਲਬ ਜਾਣੀ ਕਿ ਪੂਰੀ ਤਸੱਲੀ ਨਾਲ ਲੈ ਕੇ ਜਾਵੇ।
ਹਾਂ, ਤਸੱਲੀ ਨਾ ਦੇਵਾਂਗੇ ਆਪਾਂ, ਕੋਈ ਚੱਕਰ ਨਹੀਂ, ਚਾਹੇ ਦੋ ਟਰਾਲੀਆਂ ਭਰੇ, ਚਾਰ ਭਰੇ, ਦਿਹਾੜੀ ਲਾ ਲਵੇ, ਪੈਸੇ ਸਾਡੇ ਹੋਣਗੇ ਜਿਹੜੇ ਕੰਮ ਕਰੂਗਾ।
ਠੀਕ ਹੈ ਜੀ। ਹਾਂਜੀ, ਮਤਲਬ ਸਵੇਰੇ ਅੱਜ ਜਿਵੇਂ ਕਹਦੀ ਆਪਣੇ ਡੰਪ ਤੇ।
ਜਾਇਜ਼ ਗੱਲ ਜਾਇਜ਼। ਹਾਂ, ਜੇ ਸੌਦਾ ਬਣ ਗਿਆ, ਸੌਦਾ ਕਰਕੇ ਜਿਹੜਾ ਸਾਡਾ ਕੰਮ ਫੜਿਆ ਉਹ ਫ ਕਰ ਦੇਵੇ, ਉਹ ਪੈਸੇ ਉਹਦੇ ਆ।
ਹਾਂਜੀ, ਓਕੇ, ਹਾਂ ਬਿਲਕੁਲ ਜਾਇਜ਼ ਹੈ।
ਜਾਇਜ਼ ਗੱਲ ਜਾਇਜ਼ ਆ। ਬਾਅਦ ਚ ਅਗਲਾ ਕਹੇ ਮੈਂ ਤਾਂ ਜੀ ਦਿਹਾੜੀ ਲਾ ਲਈ, ਇੱਥੇ ਪੈਸੇ ਲੈ ਕੇ ਮੈਂ ਤਾਂ ਜਾਂਦਾ।
ਹਾਂ, ਜਾਣੀ ਕਿ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਸਵੇਰੇ ਆ ਜੇ, ਸਾਰਾ ਦਿਨ ਆਪ ਚਲਾ ਕੇ ਦੇਖੇ, ਜਦੋਂ ਹਾਂ ਜਦੋਂ ਪਸੰਦ ਆ ਗਿਆ ਉਦੋਂ ਬਾਅਦ ਸੌਦਾ ਕਰਕੇ ਲੈ ਜਾ ਸਕਦਾ।
ਹਾਂ, ਕੰਮ ਸਾਡੇ ਕੋਲੇ ਵਾਧੂ ਆ, ਲਿਜਾ ਸਕਦਾ, ਲਿਜਾ ਸਕਦਾ।
ਓਕੇ ਓਕੇ, ਤੇ ਬਈ ਇਹ ਮਾਡਲ ਤੁਸੀਂ ਕਿੰਨਾ ਦੱਸਿਆ ਸੀ?
ਹਾਂਜੀ ਹਾਂਜੀ। ਮਾਡਲ ਵੀਰੇ ਅਠਾਸੀ ਆ ਇਹ।
ਉੱਨੀ ਸੌ ਅਠਾਸੀ ਮਿੱਤਰੋ ਮਾਡਲ ਹੈ, ਤੇ ਮੂਰਲਾ ਜੋੜਾ ਹੈਗਾ ਜਮੀ ਨਵਾਂ, ਹਨਾ?
ਹਾਂਜੀ, ਆ ਦੇਖ ਲਓ ਜੀ, ਇਹ ਤਾਂ ਧਾਗੇ ਵੀ ਨਹੀਂ ਟੁੱਟੇ।
ਤੇ ਹਾਂ ਸਹੀ ਗੱਲ ਹੈ ਹਨਾ।
ਹਾਂਜੀ ਹਾਂਜੀ।
ਤੇ ਆ ਬੰਬਲ ਉਂਬਲ ਜੀ ਵੀ ਹਲੇ ਉਮੀ ਖੜੇ ਆ, ਤੇ ਕੰਡੀਸ਼ਨ ਉਦਾਂ ਕੋਈ ਲੀਕਿੰਗ ਦੀ ਵੀ ਜ਼ਿਆਦਾ ਉਸਤਾਦ ਇੰਜਨ?
ਕੋਈ ਲੀਕਿੰਗ ਨਹੀਂ ਹੈਗੀ ਜੀ। ਪੰਪ ਦੇ ਵਿੱਚ ਇੱਕ ਮਾਸਲ ਪੈਂਦੀ ਆ ਇੱਥੇ, ਉਹ ਡੀਜ਼ਲ ਮਾੜਾ ਜਿਹਾ ਚੋਂਦਾ ਇੱਥੋਂ, ਕੋਈ ਵੀ ਨੁਕਸ ਨਹੀਂ ਹੈਗਾ, ਡੀਜ਼ਲ ਡੂਜ਼ਲ ਜਮਾ ਨਹੀਂ ਚੋਂਦਾ ਜੀ।
ਓਕੇ, ਹਾਂਜੀ, ਓਕੇ ਓਕੇ। ਤੇ ਬੈਟਰੀ ਇਹਦੀ ਕਿੰਨਾ ਟਾਈਮ ਪਹਿਲਾਂ ਰਖਾਈ ਹੋਈ ਆ?
ਬੈਟਰੀ ਇਹਦੀ ਮਤਲਬ ਮੇਰੇ ਹਿਸਾਬ ਨਾਲ ਹੋਣ ਵਾਲੇ ਆ ਸੱਤ ਅੱਠ ਮਹੀਨੇ, ਜਾਣੀ ਕਿ ਗਾਰੰਟੀ ਰਹਿੰਦੀ ਆ ਜੇ।
ਸੱਤ ਅੱਠ ਮਹੀਨੇ ਗਾਰੰਟੀ ਰਹਿੰਦੀ ਹੈ।
ਹਾਂ ਹਾਂ, ਪਰ ਆਪਾਂ ਗਾਰੰਟੀ ਨਹੀਂ ਦੇਣੀ ਕਿਉਂਕਿ ਬਾਅਦ ਚ ਫਰਕ ਪੈਂਦਾ ਵਾ।
ਓਕੇ ਓਕੇ, ਹਾਂ ਬਿਲਕੁਲ, ਆਪਾਂ ਸਟਾਰਟ ਕਰਕੇ ਦਿਖਾਵਾਂਗੇ।
ਜਾਇਜ਼ ਗੱਲ ਜਾਂ ਬੈਟਰੀ ਨਵੀਂ ਆ, ਦੇਖ ਸਕਦਾ ਅਗਲਾ। ਹਾਂ ਹਾਂ, ਸਟਾਰਟ ਕਰ।
ਠੀਕ ਹੈ, ਹਾਂ ਓਕੇ। ਤੇ ਬਈ ਹੋਰ ਇਹਦੇ ਵਿੱਚ ਮਤਲਬ ਜਿਵੇਂ ਕਹਿ ਦਈਏ ਭਾਂਡਾ ਵੀ ਚਲੋ ਨਵਾਂ ਹੈ ਨਾ, ਤੇ ਵਧੀਆ ਚੀਜ਼ ਆ, ਫੁੱਲ ਗਾਰੰਟੀ ਵਾਲਾ ਤੁਹਾਡੇ ਇਹਦੇ ਸਿਸਟਮ ਦੀ ਗਾਰੰਟੀ ਆਪਣੀ।
ਹਾਂਜੀ ਹਾਂਜੀ, ਕੋਈ ਵਿੰਗਾ ਟੇਢਾ ਨਹੀਂ ਹੈਗਾ, ਕੋਈ ਪ੍ਰੋਬਲਮ ਨਹੀਂ।
ਓਕੇ, ਅੱਛਾ, ਇਹਦੇ ਵਿੱਚ ਵਿੰਗ ਟਿੱਡ ਵੀ ਆ ਜਾਂਦੀ ਹੁੰਦੀ ਆ?
ਨਹੀਂ, ਜਿਵੇਂ ਮਤਲਬ ਕਈ ਵਾਰੀ ਜਿਵੇਂ ਬੰਦੇ ਅਣਜਾਣ ਹੁੰਦੇ ਆ, ਜਿਵੇਂ ਮਤਲਬ ਕਿਸੇ ਨੂੰ ਚਲਾਉਣਾ ਨਹੀਂ ਆਉਂਦਾ, ਕਿਸੇ ਨੇ ਕੰਧ 'ਚ ਮਾਰਿਆ, ਕਿਸੇ ਨੇ ਕੋਲੇ 'ਚ ਮਾਰਿਆ, ਉਹ ਵੀ ਵਿੰਗਾ ਹੋ ਜਾਂਦਾ।
ਹੂੰ, ਹਾਂ ਹਾਂ ਹਾਂ,
ਆਪਣੇ ਕੋਲੇ ਕਾਰੀਗਰ ਮੁੰਡਾ ਵਧੀਆ ਵਾ, ਉਹ ਦੇਖ ਲਓ।
ਅੱਛਾ, ਇਹ ਬਾਈ ਚਲਾਉਂਦਾ।
ਹਾਂ, ਇਹ ਮੁੰਡਾ ਚਲਾਉਂਦਾ ਪੂਰਾ ਵਧੀਆ ਕਾਰੀਗਰ।
ਠੀਕ ਹੈ ਜੀ।
ਪਿੰਡ ਦੇ ਵਿੱਚ ਸਾਡੀ ਕਿਤੋਂ ਵੀ ਸ਼ਹਿ ਹੀ ਲੈ ਲਓ, ਇਹ ਵੀ ਗਾਰੰਟੀ ਆ ਵੀ ਬੰਦੇ ਇੱਕ ਇਹੋ ਜਿਹੇ ਆ ਵੀ ਜਾਂ ਠੱਗ ਆ ਜਾਂ ਚੋਰ ਆ ਜਾਂ ਸਾਧ ਆ ਜਾਂ ਝੂਠ ਬੋਲਣ ਵਾਲੇ ਆ।
ਓਕੇ, ਹਾਂ ਵੱਡੀ ਗੱਲ ਇਹ ਹੁੰਦੀ ਹੈ, ਸਹੀ ਗੱਲ ਆ। ਹਾਂ ਹਾਂ, ਓਕੇ ਓਕੇ,
ਤੁਹਾਨੂੰ ਲੋਕ ਐਂ ਕਹਿਣਗੇ ਵੀ ਅੱਖਾਂ ਵਿੱਚ ਚੀਜ਼ ਲੈ ਲਓ, ਬੰਦਾ ਜਿਹੜੀ ਗੱਲ ਕਹੂਗਾ ਸੱਚ ਕਹੂਗਾ।
ਬਿਲਕੁਲ ਜੀ ਬਿਲਕੁਲ, ਵੱਡੀ ਗੱਲ ਸੱਜਣੋ ਇਹੀ ਹੁੰਦੀ ਹੈ, ਪਿੰਡ ਚੋਂ ਪਤਾ ਲੱਗ ਜਾਂਦਾ ਹੁੰਦਾ ਬੰਦੇ ਦਾ, ਹਨਾ?
ਹਾਂ, ਨਹੀਂ ਆ। ਹਾਂਜੀ, ਇਹ ਹੁਣ ਸਵਾ ਲੱਖ ਜਾਂ ਡੇਢ ਲੱਖ ਨਾਲ ਮੈਂ ਕੋਈ ਰਾਜਾ ਨਹੀਂ ਬਣਨ ਲੱਗਿਆ।
ਹਾਂ
ਜੇ ਉਹ ਕਰਨਾ ਰਾਜਾ ਬਣਾਉਣਾ ਤਾਂ ਵਾਹਿਗੁਰੂ ਨੇ ਬਣਾਉਣਾ। ਇਹਦਾ ਪੰਪ ਥੋੜਾ ਜਿਹਾ ਡਾਊਨ ਆ।
ਬਿਲਕੁਲ ਜੀ। ਅੱਛਾ, ਥੋੜਾ ਜਿਹਾ ਤਾਂ ਪੰਪ ਡਾਊਨ ਆ ਟਰੈਕਟਰ ਦਾ।
ਹਾਂ, ਉਹ ਮੈਂ ਕਰਾ ਕੇ ਦੇ ਦੂੰਗਾ।
ਅੱਛਾ, ਉਹ ਵੀ ਕਰਵਾ ਕੇ ਦੇ ਦੋਗੇ?
ਹਾਂ, ਕਰਾ ਕੇ ਦਊਂਗਾ।
ਓਕੇ, ਚਲੋ ਇਹ ਉਹ ਹੈਗੀ ਹੈ ਮੌਕੇ ਦੀ ਗੱਲ, ਜੇ ਜੇ ਕੋਈ ਭਰਾ ਕਹਿੰਦਾ ਵੀ ਯਾਰ ਅਸੀਂ ਆਪੇ ਕਰਵਾ ਲਾਂਗੇ ਤਾਂ ਵੀ ਗੱਲ ਬਣ ਜੂ, ਜੇ ਅਗਰ ਤੁਸੀਂ ਕਹਿੰਦੇ ਹੋ ਤਾਂ ਕਰਵਾ ਕੇ ਤਾਂ ਤੁਸੀਂ ਦੇ ਹੀ ਦੋਗੇ।
ਨਹੀਂ ਜੇ, ਹਾਂ, ਮੌਕੇ ਦੀ ਗੱਲ ਉਹ। ਹਾਂ ਹਾਂ ਹਾਂ, ਕਰਵਾ ਦਾਂਗੇ, ਕੋਈ ਵੱਡੀ ਗੱਲ ਨਹੀਂ ਹੈਗੀ। ਪੱਚੀ ਸੌ ਦਾ ਪੰਪ ਆ ਸਾਰਾ, ਸਤਾਈ ਸੌ ਦਾ, ਕੋਈ ਵੱਡੀ ਗੱਲ ਨਹੀਂ ਹੈਗੀ।
ਓਕੇ,
ਉਹ ਜੇ ਆਪਾਂ ਕੰਮ ਜੇ ਜੇ ਉਹ ਜੇ ਰਕਮ ਦੇ ਵਿੱਚੋਂ ਪੱਚੀ ਸੌ ਤਿੰਨ ਹਜ਼ਾਰ ਘਟਾ ਦਾਂਗੇ।
ਹਾਂ ਘਟਾ ਵੀ ਦੇਵਾਂਗੇ।
ਹਾਂ, ਜੇ ਉਹਨੇ ਆਪਦੇ ਹੱਥ ਨਾਲ ਕਰਾਉਣਾ, ਨਹੀਂ ਮੈਥੋਂ ਕੋਈ ਮੈਨੂੰ ਕੋਈ ਮੈਂ ਕਰਾ ਦੂੰ, ਕੋਈ ਚੱਕਰ ਵਾਲੀ ਗੱਲ ਨਹੀਂ।
ਓਕੇ ਓਕੇ, ਤੇ ਵੀਰੇ ਹੁਣ ਇਹ ਦੱਸਿਓ ਵੀ ਆਪਾਂ ਇਹ ਦਵਾਂਗੇ ਕਿੰਨੇ ਦਾ?
ਵੀਰੇ ਹੁਣ ਜਾਣੀ ਕਿ
ਮਤਲਬ ਦੇਣ ਲੈਣ ਵਾਲੀ ਕੀਮਤ ਦੱਸ ਦਿਓ ਵੀ ਆਪਾਂ ਇੰਨੇ ਦਾ ਦੇ ਦਾਂਗੇ।
ਹਾਂ ਸਵਾ ਲੱਖ ਦਾ ਦੇ ਦਾਂਗੇ ਵੀਰੇ।
ਸਵਾ ਲੱਖ ਦਾ।
ਹਾਂ
ਲੈ ਮਿੱਤਰੋ, ਯਾਨੀ ਕਿ ਇੱਕ ਲੱਖ ਤੇ ਪੱਚੀ ਹਜ਼ਾਰ ਦਾ ਨਾ ਤੁਸੀਂ ਆਹ ਲਿਜਾ ਸਕਦੇ ਹੋ, ਆਪਣਾ ਕਾਰੋਬਾਰ ਚਲਾ ਸਕਦੇ ਹੋ। ਪਿੱਛੋਂ ਵੀ ਆਪਾਂ ਕੰਡੀਸ਼ਨ ਦਿਖਾ ਦਿੰਨੇ ਆ ਧਰਮੇ।
ਹਾਂ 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 ਦੇਖ ਲਓ।
ਤੇ ਆਹ ਹਨਾ ਬਾਈ ਹੋਰਾਂ ਦੇ ਜਿਵੇਂ ਕਹਦੀਏ ਵੇਟ ਬੂਟ ਸਾਰੇ ਉਦਾਂ ਰੱਖੇ ਹੋਏ ਆ, ਕਿਉਂਕਿ ਅੱਗੇ ਵਜਨ ਪੈ ਜਾਂਦਾ ਤਾਂ ਕਰਕੇ ਪਿੱਛੇ ਰੱਖਣਾ ਜ਼ਰੂਰੀ ਹੁੰਦਾ।
ਹਾਂ, ਇਹ ਪੱਥਰ ਰੱਖਿਆ ਹੋਇਆ ਸਾਡਾ, ਢੋਲ ਵੀ ਲਾ ਲੈਂਦੇ ਆ।
ਹਾਂ, ਜਾਂ ਫਿਰ ਕਈ ਵਾਰ ਉਹ ਅਗਲਾ ਉਹ ਵੀ ਲਵਾ ਲੈਂਦੇ ਆ ਜੀ, ਢੋਲ ਵੀ ਲਾ ਲੈਂਦੇ ਆ।
ਨਹੀਂ ਢੋਲ ਦੇ ਦਿਆਂਗੇ, ਢੋਲ ਪਿਆ ਵਾ, ਢੋਲ 'ਚ ਬਜਰੀ ਪਾ ਲਏ।
ਅੱਛਾ, ਢੋਲ ਵੀ ਪਿਆ।
ਸਾਡਾ ਹੁਣ ਵਾਧੂ ਪਿਆ ਕਰਕੇ ਥੋੜਾ ਕੰਮ ਕਰਦੇ ਕਰਕੇ ਆਪਣਾ ਰੱਖਿਆ ਪੱਥਰੋਂ।
ਹਾਂਜੀ, ਓਕੇ ਓਕੇ।
ਢੋਲ ਦੇ ਦਿਆਂਗੇ, ਢੋਲ ਪਿਆ, ਢੋਲ ਦਿਖਾ ਦਿਓ ਬੇਸ਼ੱਕ।
ਅੱਛਾ ਠੀਕ ਹੈ ਜੀ, ਉਹ ਢੋਲ ਵੀ ਪਿਆ, ਚਲੋ ਉਹ ਵੀ ਕੋਈ ਚੱਕਰ ਨਹੀਂ ਹੈ ਨਾ।
ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਹਾਂ, ਢੋਲ ਦੇ ਦਿਆਂਗੇ ਆਪਾਂ। ਹੁਣ ਮੈਂ ਤਾਂ ਹਜ਼ਾਰ ਦਾ ਵੇਚ ਦੂੰ ਕਬਾੜ 'ਚ, ਪੰਜ ਸੌ ਦਾ ਵਿਕ ਜੂ, ਚਲੋ ਫੇਰ ਹਜ਼ਾਰ ਦਾ ਲਊ ਅਗਲਾ, ਅਗਲੇ ਦਾ ਫਾਇਦਾ ਹੋ ਜੂ।
ਹੂੰ, ਬਿਲਕੁਲ ਜੀ ਬਿਲਕੁਲ। ਹਾਂ ਬਿਲਕੁਲ। ਤੇ ਆ ਆ ਬਾਈ ਸਾਰੀਆਂ ਪਾਈਪਾਂ ਪੂਪਾਂ ਇਦਾਂ ਹੀ ਹੁੰਦੀਆਂ ਨੇ ਨਾ?
ਹਾਂ ਵੀਰੇ, ਸਾਰਾ ਕੁਝ ਹੈ ਨਾ। ਆਹ ਡਿਸਟ੍ਰੀਬਿਊਟਰ ਵੀ ਨਵਾਂ ਲਵਾਇਆ ਹੋਇਆ।
ਅੱਛਾ, ਡਿਸਟ੍ਰੀਬਿਊਟਰ ਨਵਾਂ ਲਵਾਇਆ ਹੋਇਆ।
ਹਾਂ, ਨਵਾਂ ਲਵਾਇਆ ਹੋਇਆ, ਇਹ ਮੋਗੇ ਵਾਲੇ ਤੋਂ ਲਵਾਇਆ ਸੀ।
ਠੀਕ ਹੈ ਜੀ, ਓਕੇ ਠੀਕ ਹੈ ਜੀ।
ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਪੈਪ ਨਹੀਂ ਲੀਕ, ਕੋਈ ਇਹੋ ਜਿਹਾ ਗੱਲਬਾਤ ਨਹੀਂ ਹੈਗੀ।
ਹੂੰ,
ਸੈੱਟ ਆ,
ਯਾਨੀ ਕਿ ਘੈਂਟ ਆ ਯਾਰ ਹਨਾ।
ਘੈਂਟ ਆ, ਹਾਂ ਪੂਰਾ।
ਓਕੇ, ਲੈ ਮਿੱਤਰੋ ਸੰਪਰਕ ਕਰ ਲਿਓ ਜੇ ਕਿਸੇ ਭਰਾ ਨੂੰ ਯਾਰ ਇਹ ਲੋਡਰ ਦੀ ਜ਼ਰੂਰਤ ਆ। ਤੇ ਬਾਈ ਤੁਹਾਡਾ ਮੋਬਾਈਲ ਨੰਬਰ ਬਲਵੀਰ ਕਿੰਨਾ ਗਾ ਜਿਹੜਾ ਤੁਹਾਡੇ ਕੋਲ ਚੱਲ ਰਿਹਾ?
ਵੀਰੇ ਨੰਬਰ ਮੇਰਾ ਹੈਗਾ ਅਠਾਨਵੇਂ ਅੱਠ ਸੌ ਅਠਾਸੀ,
ਅਠਾਨਵੇਂ ਅੱਠ ਸੌ ਅਠਾਸੀ, ਹਾਂਜੀ ਹਾਂਜੀ, ਅਠਵੰਜਾ ਚਾਰ ਸੌ ਪਝੱਤਰ।
ਹਾਂਜੀ, ਅਠਵੰਜਾ ਚਾਰ ਪਝੱਤਰ। ਹਾਂਜੀ ਹਾਂਜੀ
ਠੀਕ ਹੈ। ਲੈ ਮਿੱਤਰੋ ਇਹ ਬਾਈ ਦਾ ਮੋਬਾਈਲ ਨੰਬਰ ਹੈ, ਜੇ ਕਿਸੇ ਭਰਾ ਨੂੰ ਇਹ ਲੋਡਰ ਦੀ ਜ਼ਰੂਰਤ ਆ ਨਾ, ਪੱਚੀ ਗੇੜਾ ਟਰੈਕਟਰ ਹੈ, ਮਗਰ ਮੂਹਰਲੇ ਟਾਇਰ ਜਮੇ ਨਵੇਂ ਵਰਗੇ ਨੇ, ਮਗਰਲੇ ਟਾਇਰ ਵੀ ਤੁਹਾਡੇ ਸਾਹਮਣੇ ਆ। ਇੱਕ ਲੱਖ ਪੱਚੀ ਹਜ਼ਾਰ ਦਾ ਇਹ ਬਣ ਜੂ। ਤੇ ਨੰਬਰ ਵੀ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਪਿੰਡ ਹੈਗਾ ਬੱਸੀਆਂ ਹਨਾ ਜੀ, ਰਾਏਕੋਟ ਤੋਂ ਜਦੋਂ ਆਪਾਂ ਜਗਰਾਵਾਂ ਨੂੰ ਜਾਂਦੇ ਆ ਉਦੋਂ ਪਹਿਲਾ ਪਿੰਡ ਪੈਂਦਾ ਬੱਸੀਆਂ,
ਹਾਂਜੀ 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 ਹਾਂਜੀ। ਬੱਸੀਆਂ ਪਿੰਡ ਦੇ ਵਿੱਚ ਆ ਕੇ ਕਿਹਨੂੰ ਮਰਜ਼ੀ ਪੁੱਛ ਲੈਣ ਇਹ ਵੀ ਵੀਰੇ ਦੇ ਘਰੇ ਜਾਣਾ, ਵੀਰਾ ਕਹਿ ਦੇਣ, ਹਾਂ ਵੀ ਲੂਡਰ ਵਾਲੇ ਦੇ ਘਰੇ ਜਾਣਾ, ਲੂਡਰ ਵੱਜਦਾ ਜੀ।
ਵੀ ਬਲਵੀਰ ਦੇ ਜਾਣਾ ਡੰਪ ਵਾਲੇ ਦੇ। ਅੱਛਾ ਜੀ,
ਹਾਂ, ਚਾਹੇ ਐਸ਼ਰ ਟਰੈਕਟਰ ਹੁੰਦਾ ਪਹਿਲਾਂ ਮੈਂ ਕੋਈ ਐਸ਼ਰ ਵਾਲਾ ਕਹਿ ਦੇਣਾ, ਚਾਹੇ ਲੂਡਰ ਵਾਲਾ ਕਹਿ ਦੇਣਾ, ਚਾਹੇ ਉਹੀ ਕਹਿ ਦੇਣ ਵੀ ਵੀਰੇ ਦੇ ਘਰੇ, ਮੈਂ ਸਾਰੇ ਲੋਕ ਜਾਣਦੇ ਆ ਜੀ, ਮਸ਼ਹੂਰ ਬੰਦਾ ਕੋਈ।
ਠੀਕ ਹੈ ਜੀ, ਓਕੇ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਆਪਣਾ ਸਾਰੇ ਪਿੰਡ ਨਾਲ, ਸਾਰੇ ਆਸੇ-ਪਾਸੇ ਵੀਹ ਵੀਹ ਕਿਲੋਮੀਟਰ ਤੱਕ ਆਪਣਾ ਪੂਰਾ ਪਿਆਰ ਆ। ਕੋਈ ਕਮਾਇਆ, ਇੱਜ਼ਤ ਕਮਾਈਆਂ
ਅੱਛਾ ਬਾਈ ਹੱਚ ਹੋਰ ਗੱਲ ਦੱਸਿਓ, ਇਹ ਕਿੰਨੀ ਹਾਈਟ ਇਹਦੀ ਉਚਾਈ ਨਿਕਲ ਜਾਂਦੀ ਆ?
ਵੀਰੇ। ਹੁਣ ਤਾਂ ਇਹ ਮੇਰੇ ਹਿਸਾਬ ਨਾਲ ਆਹ ਅੱਠ ਫੁੱਟ ਦੀਆਂ ਲੱਤਾਂ ਜੀਆਂ,
ਅੱਛਾ, ਅੱਠ ਫੁੱਟ ਤਾਂ ਲੱਤਾਂ ਹੀ ਨੇ ਇਹਦੀਆਂ।
ਹਾਂ ਲੱਤਾਂ ਅੱਠ ਫੁੱਟ ਆ।
ਹਾਂਜੀ
ਇੱਥੋਂ ਦੇਖ ਲਓ ਵੀ ਆ ਤਿੰਨ ਫੁੱਟ ਉੱਚਾ ਵਾ, ਅੱਠ ਤੇ ਤਿੰਨ ਗਿਆਰਾਂ, ਇਹ ਗਿਆਰਾਂ ਫੁੱਟ ਉੱਚਾ ਜਾਂਦਾ।
ਹਾਂਜੀ, ਗਿਆਰਾਂ, ਹਾਂਜੀ, ਗਿਆਰਾਂ ਫੁੱਟ ਉੱਚਾ।
ਹਾਂ, ਜੇ ਆਪਾਂ ਆਹ ਗਲੀਆਂ 'ਚ ਪਾ ਲਈਏ ਉੱਤੇ, ਆਹ ਗਲੀਆਂ 'ਚ ਪਾ ਲਿਆ, ਫਿਰ ਇਹ ਜਾਊਗਾ ਤੇ ਲਾ ਲਓ ਸਭ ਉਹੀ ਡੇਢ ਫੁੱਟ ਉੱਚਾ ਲਾ ਲਓ, ਤੇਰਾਂ ਚੌਦਾਂ ਫੁੱਟ।
ਹਾਂਜੀ। ਅੱਛਾ, ਇੱਥੋਂ ਨਿਕਲ ਕੇ ਇਹਨਾਂ ਵਿੱਚ ਵੀ ਪੈ ਜਾਊਗਾ।
ਇਹ ਮੈਂ ਕਰਾਇਆ ਸੀਗਾ ਵੀਰੇ, ਬਾਅਦ ਚ ਇੱਥੇ ਪਿੰਡ ਕਰਾਇਆ ਬਸੀਏ, ਆਹ ਕੰਪਨੀ ਵੱਲੋਂ ਜਦੋਂ ਮੈਂ ਬਣਵਾਇਆ ਸੀ ਉੱਥੇ ਬਣਿਆ ਸੀ।
ਠੀਕ ਹੈ ਜੀ, ਓਕੇ। ਜਾਣੀ ਕਿ ਤੇ ਇਹ ਲਾ ਲਈਏ ਢਾਈ ਫੁੱਟ ਇਹ ਹੈ, ਤੇਰਾਂ ਤੇਰਾਂ ਚੌਦਾਂ ਫੁੱਟ ਉੱਚਾ ਹਾਈਟ।
ਹਾਂਜੀ ਹਾਂਜੀ। ਪਰ ਇੱਕ ਮੈਂ ਇੱਕ ਮੈਂ ਰਾਏ ਜ਼ਰੂਰ ਦਊਂਗਾ, ਜਿਹੜਾ ਬੰਦਾ ਲੈਣ ਵਾਲਾ ਵਾ ਉਹਦਾ ਨੁਕਸਾਨ ਨਾ ਹੋਵੇ।
ਹਾਂਜੀ ਹਾਂਜੀ
ਦੇਖੋ, ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ ਵੀ ਸਵਾ ਲੱਖ ਡੇਢ ਲੱਖ ਨਾਲ ਮੈਨੂੰ ਕੋਈ ਜ਼ਿੰਦਗੀ ਲੰਘਣ ਨਹੀਂ ਲੱਗੀ, ਆਪਾਂ ਧੋਖਾ ਨਹੀਂ ਕਰਨਾ।
ਹਾਂਜੀ ਹਾਂਜੀ ਹਾਂਜੀ।
ਜੇ ਇੱਥੇ ਉਹ ਕਰੂਗਾ, ਇੱਥੇ ਹੁੰਦਾ ਕੁਛ ਨਹੀਂ, ਇੱਥੇ ਝੋਲ ਮਾਰਦਾ, ਫਿਰ ਸਪੈਂਡਲ ਟੁੱਟਣਾ ਟੁੱਟਣ ਦਾ ਡਰ ਹੁੰਦਾ।
ਅੱਛਾ ਠੀਕ ਹੈ।
ਹਾਂ, ਜਿਵੇਂ ਵਜਨ ਵਜਨ ਵੱਧ ਪਾ ਲੈਂਦਾ ਬੰਦਾ, ਇੱਥੋਂ ਫਿਰ ਐਂ ਝੋਲ ਮਾਰਦਾ, ਲੰਬਾ ਹੋ ਜਾਂਦਾ।
ਹਾਂਜੀ, ਓਕੇ, ਤਾਂ ਕਰਕੇ ਤੁਹਾਡਾ ਇੱਥੇ ਰੱਖਿਆ ਹੋਇਆ।
ਹਾਂ, ਇਹ ਪੂਰਾ ਸੈੱਟ ਆ, ਲੈਵਲ 'ਚ ਆ ਪੂਰਾ ਕੰਮ, ਗਾਰੰਟੀ ਆ ਫੁੱਲ, ਕੁਛ ਵੀ ਨਹੀਂ ਹੁੰਦਾ ਜੇ ਬੰਦਾ ਸਹੀ ਢੰਗ ਨਾਲ ਚੱਲੂਗਾ।
ਠੀਕ ਹੈ ਜੀ, ਓਕੇ। ਜਾਣੀ ਕਿ ਗਿਆਰਾਂ ਫੁੱਟ ਫੁੱਟ ਬਾਰਾਂ ਫੁੱਟ ਉੱਚਾ ਹੁਣ ਵੀ ਸਿੱਟਦਾ ਹੈ, ਬੈਡਲ ਟਰਾਲੀ ਭਰਦਾ।
ਬੈੱਡ ਵਾਲੀ ਟਰਾਲੀ ਭਰਦਾ ਵੀਰੇ, ਹੁਣ ਰੇਤ ਅਸੀਂ ਰੇਤੇ ਵਾਲੀ ਟਰਾਲੀਆਂ ਭਰਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਜੇ ਉਹ ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ ਵੀ ਰੇਤੇ ਵਾਲੀ ਟਰਾਲੀਆਂ ਭਰ ਕੇ ਲੈ ਕੇ ਜਾਵੇ, ਨਾਲੇ ਪੰਪ ਡਾਊਨ ਆ ਤਾਂ ਵੀ ਭਰੂਗਾ, ਪਰ ਆਪਾਂ ਧੋਖਾ ਨਹੀਂ ਕਰਨਾ ਚਾਹੁੰਦੇ।
ਓਕੇ ਓਕੇ ਓਕੇ, ਠੀਕ ਹੈ ਜੀ।
ਥੋੜੀ ਰੇਸ ਤੇ ਪੰਪ ਆ ਵੀ ਰੇਸ ਦੇਣੀ ਪੈਣੀ ਆਪਾਂ।
ਧੋਖਾ ਨਹੀਂ ਕਰ, ਬਿਲਕੁਲ ਜੀ ਬਿਲਕੁਲ। ਹਾਂ,
ਕੁਛ ਨਹੀਂ ਹੁੰਦਾ ਯਾਰ, ਇਹ ਬਾਹਲੀਆਂ ਵੱਡੀਆਂ ਗੱਲਾਂ ਨਹੀਂ ਹੁੰਦੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਲੱਖ ਸਵਾ ਲੱਖ ਦੀ ਕੋਈ ਖਾਸ ਗੱਲ ਨਹੀਂ ਹੁੰਦੀ। ਤੇ ਹੁਣ ਆਪਾਂ ਮਤਲਬ ਤਿੰਨ ਹਜ਼ਾਰ ਅਠਾਈ ਅਠਾਈ ਸੌ ਰੁਪਏ ਦਾ ਪੰਪ ਆ ਜਾਂ ਪੱਚੀ ਸੌ ਦਾ ਪੰਪ ਆ, ਹੁਣ ਪੱਚੀ ਸੌ, ਦੋ ਹਜ਼ਾਰ ਪੱਚੀ ਸੌ ਦੇ ਵਿੱਚ ਆਪਾਂ ਕਾਹਨੂੰ ਕਿਸੇ ਨਾਲ ਧੋਖਾ ਕਰਨਾ।
ਹਾਂ, ਬਿਲਕੁਲ ਜੀ, ਬਿਲਕੁਲ। ਹਾਂ, ਸਹੀ ਗੱਲ ਹੈ, ਸਹੀ ਗੱਲ।
ਹਾਂ ਬਾਈ, ਜਿਹੜੀ ਚੀਜ਼ ਗੱਲ ਕਹੂੰਗਾ ਇੱਕ ਨੰਬਰ ਕਹੂੰਗਾ।
ਠੀਕ ਹੈ ਜੀ।
ਬਾਕੀ ਇੱਕ ਗੱਲ ਜਾਇਜ਼ ਆ, ਸੋਨਾ ਚਾਂਦੀ ਚਾਹੇ ਦਸ ਦਿਨ ਚਲਾ ਲਵੇ, ਮੇਰੇ ਘਰੇ ਚਲਾ ਲਵੇ, ਪਰ ਜਦੋਂ ਅਗਲੇ ਦੇ ਘਰੇ ਚਲੇਗਾ ਫਿਰ ਮੇਰੀ ਗਾਰੰਟੀ ਕੋਈ ਨਹੀਂ, ਕਿਉਂਕਿ ਹਾਂ ਇਹ ਇਹ ਪੁਰਾਣਾ ਸੰਦ ਆ।
ਹਾਂਜੀ। ਹਾਂ ਹਾਂ, ਇੱਥੇ ਚਲਾਓ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਪਰ ਮੈਨੂੰ ਤਾਂ ਹੋ ਗਏ ਪੰਦਰਾਂ ਸਾਲ, ਦਸ ਸਾਲ ਹੋ ਗਏ ਮੈਨੂੰ ਲੈਣ ਨੂੰ, ਮੇਰੇ ਕੋਲ ਤਾਂ ਧੋਖਾ ਦਿੱਤਾ ਨਹੀਂ। ਪਰ ਕਈ ਵਾਰੀ ਕਿਸੇ ਨੂੰ ਸੰਦ ਰਾਸ ਨਾ ਆਵੇ, ਕੋਈ ਗੱਲਾਂ ਬਾਤਾਂ ਹੁੰਦੀਆਂ, ਅਗਲਾ ਕਹਿੰਦਾ ਯਾਰ ਉਹਨੇ ਧੋਖਾ ਕਰ ਲਿਆ, ਪਰ ਇਹ ਗਾਰੰਟੀ ਆਪਣੀ ਕੋਈ ਨਹੀਂ।
ਸਹੀ ਗੱਲ ਹੈ ਜੀ। ਹਾਂ, ਸਹੀ ਗੱਲ ਹੈ। ਹਾਂ, ਓਕੇ। ਤੇ ਲਓ ਮਿੱਤਰੋ, ਸੰਪਰਕ ਕਰ ਲਿਓ ਜੇ ਕਿਸੇ ਨੇ ਇਹ ਜਿਵੇਂ ਕਿਤੇ ਲੋਡਰ ਲੈ ਕੇ ਜਾਣਾ, ਨੰਬਰ ਚੱਲੀ ਜਾਂਦਾ ਸਕਰੀਨ ਤੇ।
ਜੈ ਜੈ।